ਤਲਵਾਦ ਇੱਕ ਕੁੱਤੀ ਛੋਟੀ ਜੀ ਉਹ ਰੱਖ ਗਈ ਸੀਗੀ ਇੱਥੇ ਮੇਰੇ ਕੋਲ ਛੱਡ ਗਈ ਸੀ ਮੈਂ ਨਾਲ ਕਿਹਾ ਵੀ ਇਹ ਕੁੱਤੀ ਨਾ ਛੱਡੋ ਇੱਥੇ ਤੁਸੀਂ ਇਹਦਾ ਰੋਡ ਚੱਲਦਾ ਈ ਅੰਡ ਸੀਗੀ ਉਹ ਬੱਚਾ ਸੀਗਾ ਕਿੰਨੇ ਕੇ ਸਮੇਂ ਉਹ 2 ਮਹੀਨੇ ਦੀ ਹੋਣੀ ਹੈ ਜੀ ਕੁੱਤੀ ਸੀਗੀ ਜੀ ਉਹ ਕੁੱਤੀ ਉੜੇ ਪਰੇ ਹੋ ਗਈ ਸਾਡੇ ਸੁੱਤੇ ਪਏ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਿਆ ਕਿ ਕਿੱਥੇ ਚਲੀ ਗਈ ਇੱਕ ਦਿਨ ਪਿੰਡ ਦੇ ਵਿੱਚ ਵੀ ਚਲੀ ਗਈ ਸਾਨੂੰ ਫੋਨ ਕੀਤਾ ਸਹਿੰਗ ਨੇ ਅਸੀਂ ਲੋ ਚੱਕ ਕੇ ਲਿਆਂਦੀ ਅੰਦਰੋਂ ਜਾ ਕੇ ਉਹ ਕੁੱਤੀ ਵਿੱਚ ਹੀ ਬਸ ਉਹਨਾਂ ਨੇ ਕਲੇਸ਼ ਕੀਤਾ ਮੇਰੇ ਛੋਟੀਆਂ ਮਾਰੀਆਂ ਮੈਨੂੰ ਅੰਦਰ ਜਾ ਕੇ ਫੜ ਲਿਆ ਜੀ ਕੰਬੂ ਦੇ ਹੁਣ ਮੈਂ ਫਿਰ ਛੁੱਟ ਕੇ ਇੱਧਰੋਂ ਭੱਜਿਆ ਜੀ ਫਿਰ ਮੈਂ ਇੱਕ ਉੱਥੇ ਜਾ ਕੇ 1012 ਡਾਇਲ ਕੀਤਾ ਜੀ ਮੁਲਾਜ਼ਮਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਮੇਰਾ ਨੰਬਰ ਲਿਆ ਮੇਰਾ ਨਾਮ ਨੂੰ ਕੁੱਛ ਕੇ ਜੀ ਉਹਨਾਂ ਨੇ ਫਿਰ ਉਹਨੇ ਮਾਚੋਲੇ ਖਾਣੇ ਦੇ ਵਿੱਚ ਫੋਨ ਕੀਤਾ ਉੱਥੋਂ ਫਿਰ ਮੁ ਤਾ ਮੈਨੂੰ ਮਲਾਜਮਾ ਨੇ ਬਚਾਇਆ ਜੀ ਗੱਡੀ ਚ ਬਾੜ ਕੇ ਮੈਨੂੰ ਕਿ ਪਰੇ ਛੱਡ ਗਏ ਮੈਨੂੰ ਕਹਿੰਦੇ ਵੀ ਤੂੰ ਸਾਈਡ ਤੇ ਹੋ ਜਾ ਹਜੇ ਇਹਨਾਂ ਦਾ ਪਤਾ ਕੋਈ ਨਹੀਂ ਕੀ ਕੀ ਕਰਨੇ ਬਾਅਦ ਉਹਨਾਂ ਨੇ ਜਵਾਕ ਲਾਗੇ ਫਿਰ ਮੋਟਰਸਾਈਕਲ ਬਾਦ ਉਹ ਖੁੰਡਰ ਕੱਢ ਕੇ ਜੀ ਉਹ ਕੀ ਤਾਂ ਅਗ ਲਾਈ ਜਾਣਾ ਅੱਗ ਉਹਨਾਂ ਨੇ ਮੋਟਰਸਾਈਕਲ ਅੰਦਰ ਲਾਇਆ ਹੁੰਦਾ ਜੀ ਮੇਰਾ ਲੋਕ ਲਾ ਕੇ ਉਹਨਾਂ ਨੇ ਮੋਟਰਸਾਈਕਲ ਬਾਹਰ ਕੱਢਿਆ ਬਾਹਰ ਖਿੱਚ ਕੇ ਇਹਦੇ ਉੱਤੇ ਪਰਾਲੀ ਸਿੱਟ ਕੇ ਅੱਗ ਲਾਤੀ ਉਹ ਪਰੇ ਖੜ ਕੇ ਦੇਖਦਾ ਸੀ ਫਿਰ ਮਲਾਜਮਾ ਜੀ ਨੂੰ ਫੋਨ ਕੀਤਾ ਮੈਂ ਕਹਾਂ ਜੀ ਪਤਾ ਨਹੀਂ ਤਾਂ ਮੋਟਰਸਾਈਕਲ ਨੂੰ ਅੱਗ ਲੱਗੀ ਪਤਾ ਨਹੀਂ ਤੰਪੂ ਨੂੰ ਵੀ ਲਾਟਾਂ ਨਿਕਲਦੀ ਮੇ ਸਭ ਤੋਂ ਚਿਰੋਂ ਆਇਆ ਤਾਂ ਬਾਣੇ ਵਾਲੇ ਦਾ ਸਾਰੇ ਭਰਾ ਹੀ ਹੁੰਦੇ ਆ ਜੀ ਪਰ ਇਹਨਾਂ ਨੇ ਸਾਡੇ ਨਾਲ ਵਧੇ ਕੀ ਬਹੁਤ ਤਕੜੀ ਕੀਤੀ ਹੈ। ਉਹਨਾਂ ਦਾ ਦਰੂਕੀ ਤੇ ਹੋਇਆ। ਉਹ ਕਿਥੋਂ ਰੋਲਾ ਆ। ਟੂਰੀ ਵਿਚੇ ਹੋਇਆ ਜੀ। ਇਹ ਕੰਮ ਕੀ ਕਰਦੇ ਨੇ ਉਹ? ਉਹ ਕੰਮ ਉਹਨਾਂ ਨੇ ਕਾੜਨੇ ਵਾਲਾ ਦੁੱਧ ਲਾਇਆ ਸਮਰਾਲੇ ਥਾਣੇ ਦੇ ਸਾਹਮਣੇ ਤੇ ਜੈਰੀਆਂ। ਅਸੀਂ ਤਾਂ ਇਹੀ ਕਹਿੰਨੇ ਵੀ ਸਾਨੂੰ ਤਾਂ ਹਜੇ ਵੀ ਖਤਰਾਈ ਫੋਨ ਆ ਰਹੇ ਨੇ ਉਹਨਾਂ ਦੇ ਤਾਂ ਕਹਿੰਦੇ ਧਮਕੀਆਂ ਫੁੱਲ ਦਿੰਦੇ ਉਹ ਕਹਿੰਦਾ ਤੈਨੂੰ ਦੇਖਣਾ ਹੀ ਦੇਖਣਾ ਲੈ ਇਹਨਾਂ ਨੂੰ ਇਹ ਵੀ ਪੁੱਛਿਆ ਵੀ ਮੈਂ ਕਿਹਾ ਭਾਈ ਮੇਰਾ ਕਸੂਰ ਤਾਂ ਦੱਸੋ ਕੀ ਆ ਮੈਂ ਤੁਹਾਡਾ ਜਾਂ ਕੋਈ ਪੈਸਾ ਦੱਪਿਆ ਜਾਂ ਤੁਹਾਨੂੰ ਮੈਂ ਕੋਈ ਮਾੜਾ ਕੀਤਾ ਤੁਹਾਡਾ ਆਪਣਾ ਤੁਹਾਨੂੰ ਮੈਂ ਪੈਸੇ ਵੀ ਦਿੰਦਾ ਰਿਆ ਪਾਪਾ ਜੀ ਇੱਥੇ ਤੁਹਾਨੂੰ ਪਤਾ ਕਿੰਨੀ ਕਮਾਈ ਆ 10-10 ਰੁਪਏ ਇਕੱਠੇ ਕਰੀ ਤੇ ਠੀਕ ਹੈ ਨਾ ਮੈਂ ਤਾਂ ਕੰਮ ਸੇਵਾ ਚ ਫਰੀਏ ਦਾ ਕੰਮ ਕਰਦਾ ਹੀ ਪਾਪਾ ਜੀ ਆਪਣਾ ਪੇਂਟ ਦਾ ਕੰਮ ਆ ਮਾਦਾ ਕੰਮ ਸੇਵਾ ਚ ਰਿਹਾਂ ਗੁਰੂ ਘਰਾਂ ਚ ਆ ਬਾਣਾ ਦਾ ਨਾ 2 ਸਾਲ ਇਹ ਇੱਕ ਖੰਡਾ ਆ ਜੀ ਮੈਂ ਜੀ ਰਿਪੋਰਟ ਦੂਜੇ ਫੋਨੇ ਕੀਤਾ ਤਾਂ ਜੀ ਅਜੇ ਮੈਨੂੰ ਮੈਂ ਦਰਦਾ ਮੈਂ ਘਰ ਰੋਜ਼ ਮੈਂ ਜੀ ਇੱਥੋਂ ਮੈਨੂੰ 11 ਵਜੇ ਮੈਂ ਉਥੇ ਕਿਸੇ ਕੋਲ ਜਾ ਕੇ ਸੁੱਤਾ ਬਿਸਤਰਾ ਲੈ ਕੇ ਬੰਬਾਈ ਮੈਂ ਠੰਡ 'ਚ ਹੁੰਦਾ ਰਾਤ ਮੇਰੇ ਹੱਲਾਂ 'ਚ ਹਜੇ ਵੀ ਦਰਦ ਹੋ ਰਿਹਾ ਜੀ ਤੇਰਤ ਦਾ ਸਭ ਕੀ ਮਾਮਲਾ ਜੀ ਇਹ ਇਹ ਰਾਤ ਹੋਇਆ ਜੀ ਇੱਥੇ ਇੱਕ ਨਾਜਰ ਆ ਜੇ ਰੈਂਟ ਲਾਇਆ ਸੀ ਇਹਨਾਂ ਨਾਲ ਕੀ ਝਗੜਾ ਹੋਇਆ ਤੇ ਇੱਕ ਬਾਈਕ ਨੂੰ ਅੱਗ ਵੀ ਲੱਗੀ ਇਹ ਕਿੰਨੇ ਵਜੇ ਘਟਨਾ ਲੱਗ ਜੀ ਰਾਤ 1:30 10 ਵਜੇ ਦੀ ਗੱਲ ਹੈ ਆਪਸ ਨੂੰ ਰੇਰਵੀਂ ਨਹੀਂ ਪਹਿਲਾਂ ਦੇਖੋ ਜੀ ਸਟੇਟਮੈਂਟ ਲਿਖਣੀ ਆ ਸਟੇਟਮੈਂਟ ਦੇ ਅਧਾਰ ਤੇ ਅੱਗੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਉਹਦੇ ਵਿੱਚ ਸਾਰਾ ਕੁਝ ਹੀ ਪਤਾ ਲੱਗ ਜਾਣਾ ਜੀ ਕੀ ਰਣਜਿਤ ਸੀ ਕੀ ਕਰ ਰਹੀ ਸੀ ਇਹ ਕੋਈ ਗੱਲ ਦਾ ਰਖ ਹੋਇਆ ਬੁਲਿਸ ਮਾਮਲੇ ਤੇ ਸਟੇਟਮੈਂਟ ਤਾਂ ਹੀ ਲਿਖਾਣੀ ਆ ਉਹਨਾਂ ਨੂੰ ਰਾਤ ਅਸੀਂ ਕਹਿੰਦਾ ਸੀ ਵੀ ਸਟੇਟਮੈਂਟ ਲਿਖਾ ਦੋ ਮੋਟਰ ਕਿਹੜਾ ਜੀ ਇਹ ਪਲਟੀਨਮ ਮੋਟਰ ਹੈ ਕਿੰਨੇ ਵਾਰੀ ਕੰਪਲੇਨਟ ਆਈ ਹੈ ਇਹ ਸਾਡੇ ਕੋਲ 1:30 ਵਜੇ ਸਾਨੂੰ ਕਾਲ ਆਈ ਸੀ ਅਸੀਂ ਆ ਗਏ ਸੀ ਉਸ ਤੋਂ ਬਾਅਦ ਉਹਨਾਂ ਨੇ ਟਾਈਮ ਦੇ ਦਿੱਤਾ ਫਿਰ ਆਏ ਨਹੀਂ ਅਜੇ ਵੀ ਇਹਨਾਂ ਦੀ ਬੇਟੀ ਕਰ ਰਹੇ ਆ ਅਸੀਂ ਉਹਨਾਂ ਨੇ ਬਿਆਨ ਖਾਤਾ ਫਿਰ ਅੱਗੇ ਕਾਰਵਾਈ ਸ਼ੁਰੂ ਹੋ ਜਾਣੀ ਹੈ ਮੇਰਾ ਨਾਮ ਜਗਰਾਤ ਸਿੰਘ ਰਾਜੀ ਭਾਈ ਠਿਕਾਣਾ ਹੋਈ ਜਿਹੜੀ ਠਿਕਣਾ ਜੀ ਇਹ ਕੋਈ ਕੁੱਤੀ ਦਾ ਰੌਲਾ ਸੀ ਇਹਨਾਂ ਦਾ ਕੋਈ ਤੇ ਮੁਲਾਜ਼ਮ ਵੀ ਆਏ ਨੇ ਅਸੀਂ ਘੁੰਮਣਾ ਸੀ ਉਸ ਟਾਈਮ ਤੇ ਸਾਡੇ ਸਾਹਮਣੇ ਜਿਹੜੇ ਮੁਲਾਜ਼ਮਾਂ ਦੇ ਸਾਹਮਣੇ ਵੀ ਇਹਨੂੰ ਵਿਚਾਰ ਨੂੰ ਕੁੱਟ ਮਾਰ ਕਰਦੇ ਸੀਗੇ ਤੇ ਇਹ ਲੁਕ ਗਿਆ ਵਿਚਾਰਾ ਕਿਤੇ ਉਦੋਂ ਬਾਅਦ ਦੇ ਵਿੱਚ ਉਹ ਚਲੇ ਗਏ ਇਹਨੂੰ ਮੁਲਾਜ਼ਮਾਂ ਕਦੇ ਪਰੇ ਹੋ ਜਾ ਵਿਚਾਰਾ ਪਰੇ ਹੋ ਗਿਆ ਉਹ ਇੱਧਰ ਨੂੰ ਆ ਗਏ ਅਸੀਂ ਪਿੱਣ ਨੂੰ ਚਲੇ ਗਏ ਜੀ ਆ ਘਟਨਾ ਤੋਂ ਉਸ ਵੇਲੇ ਤਾਂ ਸਨ 7:00 ਵਜੇ ਟਾਈਮ ਸੀਗਾ ਜੀ ਤੇ ਆ ਘਟਨਾ ਨੂੰ ਨਹੀਂ ਪਤਾ ਇਹ ਬਾਅਦ ਹੋਈ ਹੈ ਜੀ ਫੇਲਦੀ ਜਾਵੇਗਾ ਨੇਚਨ ਆ ਰਹੇ ਦਾ 8:00 ਵਜੇ ਅੱਡੇ ਸਮੇ ਦਾ ਟਾਈਮ ਤੇ ਆਸ਼ਿਕਨ ਵੱਲੋਂ ਕੀ ਕਰਦੇ ਇਹਦਾ ਮੁਲਾਜ਼ਮਾ ਕਹਿੰਦੇ ਕਿ ਪਰਚਾ ਦਵਾਂਗੇ ਸੂਣਾ ਤੇ ਬਾਕੀ ਇਹਨਾਂ ਦਾ ਜਿਹੜਾ ਉਹ ਸਾਮਾਨ ਹੈ ਚਕਾਉਣਗੇ ਇਹ ਸਾਮਾਨ ਜੀ ਦਾ ਮਰਜ਼ੀ ਚ ਆਏ ਨਾਲ ਚਾ ਉਹਨਾਂ ਦਾ ਉਰੋਂ ਖਾਲੀ ਕਰਾਉਣਗੇ ਜੀ ਜਗਾ